Indian T V news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਪਿੰਡ ਅਖਾੜਾ ਦੇ ਵਿੱਚ ਜੀ, ਜਿੱਥੇ ਕਿ ਅਹ, ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰਾਉਣ ਦੇ ਸੰਬੰਧ ਵਿੱਚ ਸਾਰੇ ਪਿੰਡ ਵਾਸੀਆਂ ਨੇ ਧਰਨਾ ਲਾਇਆ। ਜਿਹੜੀ ਕਿ ਫੈਕਟਰੀ ਆ, ਇਹ ਫੈਕਟਰੀ ਦੇ ਨਾਲ ਲੱਗਣ ਦੇ ਨਾਲ ਇਸ ਏਰੀਏ ਦਾ, ਇਸ ਇਲਾਕੇ ਦਾ, ਸਮੁੱਚੇ ਇਲਾਕੇ ਦਾ ਨੁਕਸਾਨ ਹੋਣਾ ਅਹ, ਲੱਗਦਾ ਜੀ। ਇਸ ਕਰਕੇ ਕਿ ਗੰਦੀ ਹਵਾ, ਗੰਦੀ ਬਦਬੂ ਆਏਗੀ ਤੇ ਹਵਾ ਪਾਣੀ ਪ੍ਰਦੂਸ਼- ਪ੍ਰਦੂਸ਼ਿਤ ਹੋ ਜਾਣਾ ਜਿਹੜਾ, ਫਿਰ ਗੈਸ ਲੀਕ ਹੋ ਹੋ ਕੇ ਵੱਡੇ ਵੱਡੇ ਧਮਾਕੇ ਹੋਣ ਦਾ ਖਤਰਾ ਵਾ। ਇਸ ਕਰਕੇ ਇਸ ਪਿੰਡ ਵਾਸੀਆਂ ਨੇ ਇਸ ਜਿਹੜਾ ਫੈਕਟਰੀ ਦਾ ਮਾਲਕ ਆ, ਉਹਨੂੰ ਬੇਨਤੀ ਕੀਤੀ ਇਕੱਠੇ ਹੋ ਕੇ ਵੀ ਭਾਈ ਸਾਹਿਬ, ਤੁਸੀਂ ਇੱਥੇ ਜਿਹੜੀ ਜਿਹੜੀ ਫੈਕਟਰੀ ਆ, ਇਹ ਨਾ ਲਾਵੋ। ਪਰ ਉਹਨਾਂ ਨੇ ਇਹਨਾਂ ਦੀ ਗੱਲ ਕਦਾ ਵੀ ਨਾ ਸੁਣਦੇ ਹੋਏ ਇਹ ਸਮਝ ਚੈਲੰਜ ਕੀਤਾ ਕਿ ਮੈਂ ਇਹ ਫੈਕਟਰੀ ਲਾ ਕੇ ਦਿਖਾਊਂਗਾ, ਲਾਉਂਗਾ। ਹੁਣ ਆਓ ਆਪਾਂ ਪਿੰਡ ਵਾਸੀਆਂ ਨਾਲ ਗੱਲ ਕਰਦੇ ਆ, ਜਿਹੜੇ ਕਿ ਇਸ ਅ, ਫੈਕਟਰੀ ਤੋਂ ਜਿਹੜੀਆਂ ਨੁਕ- ਹੋਣ ਵਾਲੇ ਨੁਕਸਾਨ ਦੀਆਂ ਗੱਲਾਂ ਨੇ। ਆਓ ਆਪਾਂ ਉਹਨਾਂ ਪਿੰਡ ਵਾਸੀਆਂ ਨਾਲ ਗੱਲਾਂ ਕਰਦੇ ਹਾਂ ਜੀ। ਆਪਣੇ ਬਾਬਾ ਜੀ ਖੜੇ ਨੇ, ਆਓ ਆਪਾਂ ਪੁੱਛਦੇ ਹਾਂ ਜੀ। ਅ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਖਾੜਾ ਜੀ।
ਇਹ ਨੇ ਬਾਬਾ ਜੀ ਜਸਵੀਰ ਸਿੰਘ ਖਾੜਾ ਜੀ। ਆਓ ਜੀ, ਇਹਨਾਂ ਦੀ ਜ਼ਬਾਨੀ ਸੁਣਦੇ ਆ ਇਸ ਫੈਕਟਰੀ ਦੇ ਅ, ਜਿਹੜੇ ਕਿ ਆਪਾਂ ਨੂੰ ਨੁਕਸਾਨ ਨੇ ਉਹ ਸਾਰੇ ਹੈ ਬਾਬਾ ਜੀ। ਹਾਂਜੀ ਬਾਬਾ ਜੀ, ਕੀ ਕੀ ਨੁਕਸਾਨ ਨੇ ਫੈਕਟਰੀ ਦੇ ਜੀ?
ਹਾਂਜੀ, ਇਹ ਫੈਕਟਰੀ ਦੇ ਨੁਕਸਾਨ ਹੀ ਨੁਕਸਾਨ ਆ ਜੀ। ਸਾਡੇ ਨਗਰ ਦੇ ਬਿਲਕੁਲ ਰਿਹਾਇਸ਼ ਦੇ ਨੇੜੇ ਆ ਇਹ ਫੈਕਟਰੀ ਆ ਜਿਹੜੀ, ਇਹ ਬਾਇਓਗੈਸ ਫੈਕਟਰੀ ਆ। ਗੈਸ ਜਦੋਂ ਮਾੜੀ ਮੋਟੀ ਲੀਕ ਹੋਏਗੀ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਨੂੰ ਸਾਹ ਲੈਣਾ ਔਖਾ ਹੋ ਜਾਊਗਾ, ਸਾਡੇ ਬਜ਼ੁਰਗਾਂ ਨੂੰ, ਸਾਡੇ ਨਗਰ ਨੂੰ। ਮੱਖੀਆਂ ਮੱਛਰ ਦੀ ਭਰਮਾਰ ਆ। ਜਿੱਥੇ ਵੀ ਇਹ ਕਿਤੇ ਫੈਕਟਰੀ ਮਾੜੇ ਮੋਟੀ ਚਾਲੂ ਹੋਈ ਆ ਤੇ ਉਹਦੇ ਨੁਕਸਾਨ ਬਹੁਤ ਜ਼ਿਆਦਾ ਦੇਖਣ ਨੂੰ ਮਿਲੇ ਆ। ਅਸੀਂ ਬਹੁਤ ਦੇਰ ਤੋਂ ਬੇਨਤੀਆਂ ਕਰ ਰਹੇ ਆ ਇਸ ਦੇ ਮਾਲਕ ਨੂੰ, ਕਰਮਜੀਤ ਸਿੰਘ ਨੂੰ, ਵੀ ਭਾਈ ਸਾਰਾ ਨਗਰ ਅਸੀਂ ਦੁਖੀ ਆ, ਸਾਡਾ ਸਮਾਂ ਆਉਣ ਵਾਲਾ ਸਮਾਂ ਭਿਆਨਕ ਆ, ਸਾਨੂੰ ਪਾਣੀ ਨਹੀਂ ਚੰਗਾ ਮਿਲਣਾ, ਪਾਣੀ ਦੇ ਵਿੱਚ ਇਹਨੇ ਉਹ ਰਲਾ ਦੇਣਾ ਜਿਹੜਾ ਹੋਰ ਵੇਸਟੇਜ ਆ, ਉਹ ਪਾਣੀ ਦੇ ਵਿੱਚ ਹੋਏਗੀ ਤੇ ਹਵਾ ਨਹੀਂ ਸਾਨੂੰ ਸਾਫ਼ ਮਿਲੇਗੀ, ਮੱਖੀਆਂ ਦੀ ਭਰਮਾਰ ਹੋਏਗੀ, ਸਾਤੋਂ ਖਾਣਾ ਨਹੀਂ ਖਾਧਾ ਜਾਣਾ, ਜਾਲੀਆਂ ਤੋਂ ਬਿਨਾਂ, ਬੈਠੇ ਤੋਂ ਬਿਨਾਂ ਸਾਹ ਲੈਣਾ ਔਖਾ ਹੋ ਜਾਣਾ। ਸਾਡਾ ਆਉਣ ਵਾਲਾ ਭਵਿੱਖ, ਸਾਡੀਆਂ ਆਉਣ ਵਾਲੀਆਂ ਨਸਲਾਂ, ਉਹ ਤੰਦਰੁਸਤੀ ਨਹੀਂ ਰਹਿਣੀ ਤੇ ਅਸੀਂ ਕੀ ਕਰਾਂਗੇ? ਇਸ ਕਰਕੇ ਅਸੀਂ ਜਾਗ ਜਾਗੇ ਆ। ਤੀਹ ਅਪ੍ਰੈਲ ਦਾ ਸਾਡਾ ਧਰਨਾ ਲਾਇਆ ਹੋਇਆ, ਉਦੋਂ ਦਾ ਧਰਨਾ ਚੱਲ ਰਿਹਾ ਤੇ ਕੰਮ ਇਹਦਾ ਸਾਰਾ ਬੰਦ ਕੀਤਾ ਹੋਇਆ। ਪਰ ਕੱਲ ਕੱਲ ਗੇਟ ਲੈ ਕੇ ਆਇਆ ਤਾਂ ਸਾਡੇ ਮੁੰਡਿਆਂ ਨੂੰ ਉਕਸਾਇਆ ਬਈ ਕੋਈ ਨਾ ਕੋਈ ਕੁਛ ਨਾ ਕੁਛ ਬੋਲਣਗੇ, ਲੜਾਈ ਝਗੜਾ ਹੋਊਗਾ। ਕੱਲ ਅਸੀਂ ਮਸਾਂ ਮੁੰਡਿਆਂ ਨੂੰ ਰੋਕਿਆ, ਮੋਤਬਾਰਾਂ ਨੇ, ਜਿਹੜਾ ਸਾਡੇ ਮੁਖੀ ਆ, ਕਮੇਟੀ ਬਣੀ ਹੋਈ ਆ ਇੱਥੋਂ ਦੀ, ਉਹਨਾਂ ਨੇ ਮਸਾਂ ਕੰਟਰੋਲ ਕੀਤਾ। ਅੱਜ ਫੇਰ ਸੀਮੈਂਟ ਦੀਆਂ ਤੇ ਬਜਰੀ ਦੀਆਂ ਟਰੱਕ ਲੈ ਕੇ ਆਇਆ, ਅੱਜ ਫੇਰ ਧਰਨਾ ਲਾਇਆ ਹੋਇਆ। ਹੁਣ ਗੱਲਬਾਤ ਚੱਲ ਰਹੀ ਆ, ਜੇ ਮੰਨ ਗਿਆ ਗੱਲਬਾਤ ਦੇ ਵਿੱਚ ਫਿਰ ਤਾਂ ਠੀਕ ਆ, ਨਹੀਂ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਅਸੀਂ ਬਿਲਕੁਲ ਇੱਥੇ ਬਾਇਓਗੈਸ ਫੈਕਟਰੀ ਇਹ ਇਸ ਨੂੰ ਨਹੀਂ ਲੱਗਣ ਦਿਆਂਗੇ। ਅਸੀਂ ਸਾਡਾ ਸਾਰਾ ਨਗਰ, ਬੀਬੀਆਂ, ਭੈਣਾਂ, ਬੱਚਾ ਬੱਚਾ ਅਸੀਂ ਇਹ ਲੜਾਈ ਲੜਾਂਗੇ। ਸਾਡੀ ਇੱਜ਼ਤ ਦੀ, ਸਾਡੀ ਹੋਂਦ ਦੀ ਲੜਾਈ ਆ। ਅਸੀਂ ਤਨ ਮਨ ਧਨ ਜੋ ਵੀ ਕੁਰਬਾਨੀ ਕਰਨੀ ਪਈ ਕਰਾਂਗੇ। ਇਹ ਫੈਕਟਰੀ ਅਸੀਂ ਨਹੀਂ ਚੱਲਣ ਦੇਵਾਂਗੇ, ਨਹੀਂ ਚੱਲਣ ਦੇਵਾਂਗੇ, ਨਹੀਂ ਚੱਲਣ ਦੇਵਾਂਗੇ।
ਬਾਬਾ ਜੀ ਦਾ ਕਹਿਣਾ ਜੀ, ਜਿਹੜੀ ਇਹ ਫੈਕਟਰੀ ਆ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣ ਵਾਲਾ। ਫਾਇਦਾ ਹੋਣਾ ਤਾਂ ਸਿਰਫ ਜਿਨ੍ਹਾਂ ਨੇ ਲਾਈ ਆ, ਮਾਲਕਾਂ ਨੂੰ ਉਹਦਾ ਵਾ, ਉਹਨਾਂ ਨੂੰ ਫਾਇਦਾ ਵਾ। ਬਾਕੀ ਤਾਂ ਸਾਰੀ ਜਨਤਾ ਨੂੰ, ਆਮ ਪਬਲਿਕ ਨੂੰ, ਬੱਚਿਆਂ ਨੂੰ, ਆਉਣ ਵਾਲੀਆਂ ਨਵੀਆਂ ਨਸਲਾਂ ਨੂੰ ਇਹ ਨੁਕਸਾਨ ਹੀ ਨੁਕਸਾਨ ਆ ਜੀ। ਇਸ ਕਰਕੇ ਸਾਰੇ ਪਿੰਡ ਦਾ ਸੁਝਾਅ ਆ ਤੇ ਪ੍ਰਸ਼ਾਸਨ ਨੂੰ ਇਹ ਅਹ, ਬੇਨਤੀ ਕਰਦੇ ਆ ਕਿ ਇਸ ਮੁੱਦੇ ਤੇ ਗੌਰ ਕਰਦੇ ਹੋਏ ਇਸ ਫੈਕਟਰੀ ਦਾ ਕ- ਕਾਰਵਾਈ ਆ ਇਹਨੂੰ ਬੰਦ ਕੀਤਾ ਜਾਵੇ। ਤੇ ਤੁਸੀਂ ਜੀ ਪ੍ਰਸ਼ਾਸਨ ਕੋਲ ਨਹੀਂ ਗਏ ਫਿਰ ਜੀ?
ਪ੍ਰਸ਼ਾਸਨ ਕੋਲ ਗਏ ਆ ਜੀ, ਸਾਡੀ ਮੀਟਿੰਗ ਚੱਲ ਰਹੀ ਆ। ਹੁਣ ਦਸਾਂ ਵੀਹਾਂ ਮਿੰਟਾਂ ਦੇ ਵਿੱਚ ਕੋਈ ਨਾ ਕੋਈ ਫੈਸਲਾ ਆ ਰਿਹਾ। ਇਹ ਡੀਐਸਪੀ ਸਾਹਿਬ ਆਏ ਹੋਏ ਆ, ਸਾਡੇ ਮੁਖੀ ਵੀਹ ਮਿੰਟਰੀ ਚੌਵੀ ਮਿੰਟ ਮੈਂਬਰੀ ਕਮੇਟੀ ਬਣੀ ਹੋਈ ਆ, ਸਾਡੇ ਮੁਖੀ ਸਾਹਿਬਾਨ ਗਏ ਹੋਏ ਆ, ਗੱਲਬਾਤ ਚੱਲ ਰਹੀ ਆ। ਦੇਖਦੇ ਆ ਕੀ ਗੱਲਬਾਤ ਹੁੰਦੀ ਆ, ਅਸੀਂ ਉਹਨਾਂ ਦੇ ਮੁਤਾਬਕ ਹੀ ਅਗਲੀ ਕਾਰਵਾਈ ਕਰਾਂਗੇ।
ਪਰ ਪ੍ਰ- ਪ੍ਰ- ਪ੍ਰਸ਼ਾਸਨ ਨੂੰ ਤੁਸੀਂ ਇਹ ਕਿੰਨਾ ਟਾਈਮ ਪਹਿਲਾਂ ਦੱਸਿਆ ਸੀਗਾ ਜੀ ਇਹ?
ਉਦੋਂ ਦਾ ਹੀ ਪਤਾ ਜੀ, ਤੀਹ ਤਰੀਕ ਦਾ ਹੀ ਧਰਨਾ ਹੀ ਉਦੋਂ ਇਸ ਕਰਕੇ ਲੱਗਿਆ।
ਫਿਰ ਤਾਂ ਜੀ ਦੇਖੋ ਪ੍ਰਸ਼ਾਸਨ ਨੂੰ ਦੱਸਣ ਦੇ ਬਾਵਜੂਦ
ਮੰਗ ਪੱਤਰ ਵੀ ਮੰਗ ਪੱਤਰ ਵੀ ਦੇ ਕੇ ਆਏ ਆ, ਮੰਗ ਪੱਤਰ ਵੀ ਦੇ ਕੇ ਆਏ ਆ, ਅਸੀਂ ਪੁਤਲਾ ਵੀ ਫੂਕਿਆ। ਅਸੀਂ ਉਦੋਂ ਦੇ ਕੁਛ ਨਾ ਕੁਛ ਕਰ ਰਹੇ ਆ। ਤੀਹ ਤਰੀਕ ਤੋਂ ਲੈ ਕੇ ਸਾਰਾ ਕੁਝ ਪ੍ਰਸ਼ਾਸਨ ਨੂੰ ਪਤਾ, ਸਾਰਾ ਕੁਝ ਅਸੀਂ ਜਿੰਨੀ ਕੁ ਹੈਗੀ ਅਸੀਂ ਕਾਰਵਾਈ ਆਪਣੀ ਸਟੈਪ ਬਾय ਸਟੈਪ ਕਰ ਰਹੇ ਹਾਂ।
ਪਰ ਜਦੋਂ ਪ੍ਰਸ਼ਾਸਨ ਨੂੰ ਆਪਾਂ ਪਹਿਲਾਂ ਦੱਸਿਆ ਹੋਇਆ, ਫਿਰ ਵੀ ਇਹ ਬੰਦਾ ਉਹਦੇ ਬਾਵਜੂਦ, ਕਹਿਣ ਦੇ ਬਾਵਜੂਦ ਵੀ ਸਮਾਨ ਢੋਈ ਜਾ ਰਿਹਾ। ਇਹਦੇ ਵਿੱਚ ਇਹ ਬੰਦੇ ਦਾ ਇਹ ਗਲਤ ਗਲਤੀ ਆ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਹਾਂ, ਉਹੀ ਤਾਂ ਗੱਲ ਹੈ। ਇਹ ਲੜ- ਬਿਲਕੁਲ ਗਲਤੀ ਹੈ ਜੀ। ਅਸੀਂ ਇਸੇ ਕਰਕੇ ਤਾਂ ਮੁੰਡਿਆਂ ਨੇ ਅਨਾਉਂਸਮੈਂਟ ਕੀਤੀ, ਸਾਰੇ ਨਗਰ ਦੀਆਂ ਬੀਬੀਆਂ ਭੈਣਾਂ ਜਿਵੇਂ ਜਿਵੇਂ ਜਿੱਥੇ ਜਿੱਥੇ ਰੋਟੀ ਪਾਣੀ ਪਕਾਉਂਦੀਆਂ ਸੀ, ਉਸੇ ਤਰ੍ਹਾਂ ਸਵੇਰ ਦੇ ਅਸੀਂ ਪਹੁੰਚੇ ਹੋਏ ਆ। ਹੁਣ ਇੱਥੇ ਬੈਠੇ ਆ, ਮਗਰ ਹੁਣ ਖਾਣਾ ਆਇਆ ਸਾਡਾ ਗੁਰੂ ਘਰੋਂ ਤੇ ਹੁਣ ਰੋਟੀ ਪਾਣੀ ਖਾਧਾ ਸੀ। ਤਾਂ ਜਦੋਂ ਹੀ ਜਿਹੜੀ ਵੀ ਗੱਲ ਕਹਿੰਦੇ ਆ ਉਦੋਂ ਹੀ ਸਾਰਾ ਨਗਰ ਪਹੁੰਚਦਾ। ਚੌਵੀ ਘੰਟੇ ਦਾ ਧਰਨਾ ਇੱਥੇ। ਹੁਣ ਕ- ਕੀ ਪਤਾ ਕਿਹੜੇ ਵੇਲੇ, ਕਿਸੇ ਵੇਲੇ ਕੰਮ ਧੰਦੇ ਵੀ ਕਰਨੇ ਆ ਬੀਬੀਆਂ ਨੇ, ਘਰਾਂ 'ਚ ਵੀ ਜਾਣਾ ਤੇ ਬੱਚਿਆਂ ਨੇ ਘਰੇ ਜਾਣਾ, ਉਦੋਂ ਕੋਈ ਮੌਕਾ ਦੇਖਦਾ ਚੌਵੀ ਘੰਟਿਆਂ ਦੇ ਵਿੱਚੋਂ ਕੋਈ ਨਾ ਕੋਈ ਛੇੜਾ ਛੇੜਨ ਦਾ।
ਜਾਣੀ ਕਹਿਣ ਦਾ ਮਤਲਬ ਵੀ ਜਿਹੜੇ ਫੈਕਟਰੀ ਦਾ ਮਾਲਕ ਆ, ਬੜਾ ਤੇਜ਼ ਬੰਦਾ ਉਹ, ਇਹ ਸ- ਸਾਫ਼ ਲਫ਼ਜ਼ਾਂ ਵਿੱਚ ਕਹਿ ਸਕਦਾ ਜਾ ਸਕਦਾ। ਉਹ ਜਦੋਂ ਵੀ ਦੇਖਦਾ ਕਿ ਕੋਈ ਪਿੰਡ ਵਾਲਾ ਜਾਂ ਕੋਈ ਆਸੇ ਪਾਸੇ ਨਹੀਂ, ਉਸੇ ਟਾਈਮ ਟਰੱਕ ਬਜਰੀ ਦਾ, ਸੀਮੈਂਟ, ਰੇਤਾ ਜੋ ਵੀ ਅੰਦਰ ਫਸਾ ਦਿੰਦੇ ਆ ਤੇ ਉਹ ਆਪਣਾ ਕਾਰਵਾਈ ਅੰਦਰ ਸ਼ੁਰੂ ਕਰਦੇ ਆ। ਪਰ ਹੁਣ ਇਹ ਪਿੰਡ ਵਾਲੇ ਜਾਗ ਕੇ, ਇਹਨਾਂ ਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਹਰਕਤਾਂ ਹੁੰਦੀਆਂ, ਤੇ ਪ੍ਰਸ਼ਾਸਨ ਨੂੰ ਇੰਡੀਅਨ ਟੀਵੀ ਚੈਨਲ ਵੱਲੋਂ ਬੇਨਤੀ ਹੈ ਕਿ ਇਹ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਨੇ, ਇਹਨਾਂ ਰੋਕਿਆ ਜਾਵੇ ਤਾਂ ਕਿ ਆਪਣੇ ਸਮਾਜ ਵਿੱਚ ਸਮੁੱਚਾ ਸੁਧਾਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਹ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭੈਣ ਜੀ, ਜੇ ਇਹ ਧਰਨਾ ਅੱਜ ਲੱਗਿਆ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਕਹਿਣਾ ਚਾਹੋਗੇ?
ਇਹ ਜਿਹੜਾ ਧਰਨਾ ਲਗਾਇਆ ਗਿਆ ਇੱਥੇ ਕਰਮਜੀਤ ਸਿੰਘ ਵੱਲੋਂ, ਜਿਹੜੀ ਫੈਕਟਰੀ ਖੋਲੀ ਗਈ ਆ ਬਾਇਓਗੈਸ ਪਲਾਂਟ ਦਾ ਜਿਹੜਾ ਉਹਨੇ ਇੱਥੇ ਬਣਾਉਣ ਲੱਗਿਆ ਹੋਇਆ, ਉਹਦਾ ਬਹੁਤ ਵੱਡਾ ਨੁਕਸਾਨ ਆ ਜਿਹੜਾ ਸਾਡੇ ਪਿੰਡ ਨੂੰ ਹੋਊਗਾ। ਉਹਦੇ ਕਰਕੇ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹੋਏ ਆ। ਅਸੀਂ ਲਗਭਗ ਵੀਹ ਪੱਚੀ ਦਿਨਾਂ ਤੋਂ ਇੱਥੇ ਇਕੱਠੇ ਹੋਏ ਆ, ਲਗਭਗ ਧਰਨਾ ਚੱਲ ਹੀ ਰਿਹਾ ਸਾਡਾ, ਤੇ ਅਸੀਂ ਇਹ ਫੈਕਟਰੀ ਨੂੰ ਬੰਦ ਕਰਵਾਉਣ ਦੇ ਹੱਕ 'ਚ ਆ। ਅਸੀਂ ਇਹਨੂੰ ਬਿਲਕੁਲ ਨਹੀਂ ਲੱਗਣ ਦੇਵਾਂਗੇ ਇੱਥੇ, ਤੇ ਅਸੀਂ ਚਾਹੁੰਦੇ ਹਾਂ ਕਿ ਫੈਕਟਰੀ ਬੰਦ ਹੋ ਜਾਏ, ਕਿਉਂਕਿ ਇਹਦਾ ਸਾਨੂੰ ਬਹੁਤ ਸਾਰਾ ਨੁਕਸਾਨ ਆ। ਜਿਵੇਂ ਸਾਡੇ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਸਾਡੇ ਬੱਚੇ ਆ, ਜਿਹੜੇ ਸਾਡੇ ਭੈਣ ਭਰਾ ਛੋਟੇ ਆ, ਉਹਨਾਂ ਨੂੰ ਬਹੁਤ ਨੁਕਸਾਨ ਹੋਊਗਾ, ਜਾਨਾਂ ਜਾਣਗੀਆਂ। ਇਹਨੇ ਫੈਕਟਰੀ ਇੱਥੇ ਲਾਈ ਆ, ਨੇੜੇ ਸਾਡੇ ਇੱਥੇ ਡਰੇਨ ਡਰੇਨ ਪੈਂਦੀ ਆ ਜਿਹੜੀ, ਉਹਦੇ ਵਿੱਚ ਇਹਨੂੰ ਇਹ ਆ ਵੀ ਜਿਹੜਾ ਇਹਦਾ ਗੰਦ ਮੰਦ ਆ ਸਾਰਾ ਉਹਦੇ ਚ ਕੱਢੂਗਾ, ਤਾਂ ਉਹਦੇ ਨਾਲ ਤੁਸੀਂ ਦੇਖੋ ਕਿੰਨੀ ਕਿੰਨੀ ਬਦਬੂ ਇੱਥੇ ਫੈਲੂਗੀ, ਕਿੰਨਾ ਸਾਨੂੰ ਨੁਕਸਾਨ ਹੋਊਗਾ ਹਨਾ। ਬਹੁਤ ਜਿਹੜਾ ਸਾਡਾ ਨੁਕਸਾਨ ਆ ਇੱਥੇ, ਅਸੀਂ ਇਹ ਫੈਕਟਰੀ ਬਿਲਕੁਲ ਨਹੀਂ ਲੱਗਣ ਦੇਵਾਂਗੇ। ਇਹ ਸਾਨੂੰ ਧਮਕੀਆਂ ਦਿੰਦਾ ਵੀ ਮੈਂ ਫੈਕਟਰੀ ਲਾਉਂਗਾ। ਇਹ ਰੋਜ਼ ਇੱਥੇ ਆ ਜਾਂਦਾ, ਸਮਾਨ ਲੈ ਕੇ ਆ ਜਾਂਦਾ, ਜਿਵੇਂ ਅੱਜ ਵੀ ਸਮਾਨ ਲੈ ਕੇ ਆਇਆ। ਤਾਂ ਸਾਡੇ ਪਿੰਡ ਦਾ ਜਿਹੜਾ ਏਕਾ ਵਾ ਬਹੁਤ ਵਧੀਆ, ਜਿਹੜੇ ਇਹਨੇ ਲੋਕ ਇਕੱਠੇ ਕੀਤੇ ਆ, ਬਹੁਤ ਸਾਡੇ ਪਿੰਡ ਦੇ ਵਿੱਚ ਏਕਾ ਹੋਇਆ ਵਾ ਵੀ ਅਸੀਂ ਸਾਰੇ ਇੱਥੇ ਇਕੱਠੇ ਆ, ਅਸੀਂ ਇਕਜੁੱਟ ਆ, ਅਸੀਂ ਇਹਨੂੰ ਇਹ ਬਿਲਕੁਲ ਨਹੀਂ ਕਰਨ ਦੇਵਾਂਗੇ। ਜਿੰਨੀ ਦੇਰ ਇਹ ਧਰਨਾ ਚੱਲਦਾ, ਅਸੀਂ ਇਹਨੂੰ ਕੁਝ ਵੀ ਇੱਥੇ ਲੈ ਕੇ ਨਹੀਂ ਆਉਣ ਦੇਵਾਂਗੇ।
ਭੈਣ ਜੀ ਨੇ ਦੱਸਿਆ ਕਿ ਇਹ ਜਿਹੜਾ ਨੁਕਸਾਨ ਹੀ ਨੁਕਸਾਨ ਆ ਇਹ ਚੀਜ਼ ਦੇ ਫੈਕਟਰੀ ਦੇ, ਇਹ ਲਗਾਤਾਰ ਇਹਦੇ ਵੀਹ ਪੱਚੀ ਦਿਨਾਂ ਤੋਂ ਸੰਘਰਸ਼ ਕਰ ਰਹੇ ਭੈਣ ਜੀ ਹੋਣੀ, ਆਪਣੇ ਕੰਮਕਾਰ ਛੱਡ ਕੇ, ਆਪਣੇ ਪਰਿਵਾਰਾਂ ਨੂੰ ਛੱਡ ਕੇ, ਨਾ ਇਹ ਸਾਰਾ ਪਰਿਵਾਰ ਛੱਡ ਕੇ, ਘਰ-ਬਾਰ ਛੱਡ ਕੇ ਧਰਨੇ ਕੋਲ ਬੈਠੇ ਆ। ਇਹਨਾਂ ਅਹ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਿੰਡ ਨੂੰ, ਪਿੰਡ ਦੀ ਜਿਹੜੀ ਮਤਲਬ ਕਿ ਹੁੰਦੀ ਆ ਹੋਂਦ ਆ, ਉਹਨੂੰ ਮੁੱਖ ਰੱਖ ਕੇ ਤੁਸੀਂ ਇੱਥੇ ਧਰਨੇ 'ਚ ਆਈਆਂ। ਸਾਰੀਆਂ ਭੈਣਾਂ ਦਾ ਵੀ ਇੰਡੀਅਨ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸਾਰੇ ਪਿੰਡ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਸਮਾਂ ਕੱਢ ਕੇ ਇਸ ਧਰਨੇ ਵਿੱਚ ਪਹੁੰਚ ਕੇ ਜਿਹੜੀ ਆਉਣ ਵਾਲੀ ਪ੍ਰਕਿਰਤੀ ਦੀ ਪ੍ਰਕਿਰਤੀ ਦੇ ਖਿਲਾ- ਖਿਲਾਫ ਜਿਹੜੀ ਆਪਣੀ ਫੈਕਟਰੀ ਲਗਾਈ ਜਾ ਰਹੀ ਹੈ, ਉਹਦੇ ਵਿੱਚ ਤੁਸੀਂ ਬੈਠੇ ਹੋ। ਇਹ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।